ਦੋਸਤੋ ਰਾਸਪੁਰ ਦੇ ਨਵੇਂ ਬੱਸ ਸਟੈਂਡ ਤੇ ਆ ਸੋ ਨਵੇਂ ਬੱਸ ਸਟੈਂਡ ਤੇ ਸਾਨੂੰ ਫੋਨ ਆ ਰਹੇ ਸੀ ਕਿ ਨਵੇਂ ਬੱਸ ਸਟੈਂਡ ਦੀ ਸਿਚੁਏਸ਼ਨ ਦੇਖੋ ਅੱਗੇ ਕਿਉਂਕਿ بارش ਪੈ ਰਹੀ ਹੈ ਜੀ بارش ਦਾ ਮੌਸਮ ਆ ਔਰ ਨਵਾਂ ਬੱਸ ਸਟੈਂਡ ਬਣਿਆ ਵਾ ਸੋ ਇਤਨ ਦੇ ਹਾਲਾਤ ਕੀ ਨੇ ਜੀ ਸੋ ਹਾਲਾਤ ਜਿਹੜਾ ਨਾਲ ਸਾਂਝੇ ਕਰਦੇ ਮੈਂ ਇੱਥੇ ਦੱਸ ਰਿਹਾ ਤੁਹਾਨੂੰ ਕਿ ਜਦੋਂ ਇਹ ਬੱਸ ਸਟੈਂਡ ਦਾ ਨਿਰਮਾਣ ਹੋਇਆ ਵਾ ਤਾਂ ਇਹਦੇ ਉਦਘਾਟਨ ਵਾਸਤੇ ਬੜੀ ਜਤੋਜਾਹਤ ਕੀਤੀ ਗਈ ਜੀ ਸੋ ਅਲੱਗ-ਅਲੱਗ ਪਾਰਟੀਆਂ ਵੱਲੋਂ ਜਤੋਜਾਹਤ ਕੀਤੀ ਗਈ ਆ ਔਰ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਸੀ ਪਰ ਅੱਜ ਉਹ ਰਾਜਨੀਤਾ ਜਿਹੜੇ ਕਿੱਥੇ ਗਏ ਨੇ ਜੀ ਜਿਹੜੇ ਉਸ ਸਮੇਂ ਰੋਲਾ ਪਾਉਂਦੇ ਸੀ ਕਿਉਂਕਿ ਨਵਾਂ ਬੱਸ ਸਟੈਂਡ ਬਣਿਆ ਵਾ ਕਰੋੜਾ ਰੁਪਈਆ ਇੱਥੇ ਲੱਗਾ ਵਜੀ ਕਰੋੜਾ ਰੁਪਈਆ ਇੱਥੇ ਖਰਚ ਕੀਤਾ ਗਿਆ ਵਾ ਉਹ ਤੁਸੀਂ ਦੇਖੋ ਕਿ ਬੱਸ ਸਟੈਂਡ ਜਿਹੜਾ ਵਾ ਸਾਰਾ ਚੋਰੀਆ ਜੀ ਸੋ ਨਵੇਂ ਬੱਸ ਸਟੈਂਡ ਦੇ ਹਾਲਾਤ ਖਾਰੇ ਤੁਹਾਨੂੰ ਨਵਾਂ ਬੱਸ ਸਟੈਂਡ ਬਣ ਤਾ ਗਿਆ ਪਰ ਇਸ ਸਮੇਂ ਦੇਖੋ ਦੀ ਚੋਰੀਆ ਵਾ ਔਰ ਅਜੇ ਵੀ ਇੱਥੇ ਕੰਮ ਚੱਲਦਾ ਪਿਆ ਵਜੀ ਉੱਪਰ ਗੁੰਮਣ ਬੰਦਾ ਪਿਆ ਵਾ ਸਾਰੇ ਕੰਮ ਹੋ ਰਹੇ ਆ ਪਰ ਆ ਹਾਲਾਤ ਦੇਖੋ ਤੁਸੀਂ ਦਿਖਾਓ ਉੱਪਰ ਤਸਵੀਰ ਦਿਖਾਓ ਜੀ ਸੋ ਦੇਖੋ ਬੱਸ ਸਟੈਂਡ ਸਾਰ ਕਤੋਂ ਤੁਸੀਂ ਕਿੰਨੇ ਵੱਡੇ ਪੱਧਰੇ ਦੇ ਥੱਲੇ ਪਾਣੀ ਡਿੱਗ ਰਿਹਾ ਵਾ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਇਹ ਹਾਲਾਤ ਜਿਹੜੇ ਆ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਆ ਜਦੋਂ ਕਿ ਇੱਥੇ ਕਰੋੜਾ ਰੁਪਿਆ ਖਰਚ ਕੀਤਾ ਗਿਆ ਔਰ ਅਜੇ ਦੇਖੋ ਤੁਸੀਂ ਟਾਈਮ ਵੀ ਕੁਝ ਨਹੀਂ ਹੋਇਆ ਪੂਨੇ ਦੇ ਹਾਲਾਤ ਇਹ ਨੇ ਤੇ ਅਗਾ ਆਉਣ ਵਾਲੇ ਸਮੇਂ 'ਚ ਇਹ ਹਾਲਾਤ ਕਿਦਾਂ ਦੇ ਹੋ ਜਾਣਗੇ ਜੀ ਇਹ ਤਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਤਸਵੀਰਾਂ ਦੱਸ ਰਹੀਆਂ ਨੇ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਕਿਦਾਂ ਦੇ ਹੋਣਗੇ ਸੋ ਇੱਕ ਵਾਰੀ ਫੇਰ ਤਸਵੀਰ ਸਾਂਝੀ ਕਰਿਓ ਜੀ ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਦੇ ਜਿੱਥੇ ਪਾਣੀ ਨਾਲ ਚੋਰਿਆ ਵਾ ਜੀ ਪੀ ਜਿਹੜੇ ਥੱਲੇ ਆ ਦਿਖਾਓ ਥੱਲੇ ਵੀ ਸਿਟਾ ਪੈ ਰਹੀ ਜਿੱਦਾ ਲਗਾਤਾਰ ਜਿਹੜਾ ਚੋਰਿਆ ਵਾ ਜੀ ਸੋ ਇੱਕ ਜਗ੍ਹਾ ਤੋਂ ਨਹੀਂ ਦੋ ਤਿੰਨ ਜਗ੍ਹਾ ਤੋਂ ਆ ਔਰ ਇਹ ਜਿਹੜੀ ਮੇਨ ਹੈ ਜਿੱਥੋਂ ਵੇਰਕਾ ਬੂਥ ਆ ਵੇਰਕਾ ਬੂਥ ਦੇ ਬਾਹਰਲੇ ਬੰਨੇ ਜਿਹੜਾ ਵਾ ਜੀ ਇਹ ਲਗਾਤਾਰ ਸੋ ਜਿਹੜਾ ਚੋਰਿਆ ਵਾ ਸੋ ਇਹ ਨਾਲ ਪਾਜੀ ਨੂੰ ਪੁੱਛ ਲੈਣੇ ਆ ਪਾਜੀ ਕਿੰਨੀ ਕਿੰਨੀ ਵਾਰ ਤੋਂ ਚੋਰੀਆ ਏ ਪਤਾ ਨਹੀਂ ਵਾ ਜੀ ਮੈਂ ਹੁਣੇ ਆਇਆ ਮੈਂ ਕਨੈਕਟਰ ਆ ਭਾਈ ਹੁਣੇ ਆਇਆ ਕਿੰਨੀ ਕਿੰਨੀ ਵਾਰ ਤੋਂ ਪਾਜੀ ਚੋਰੀਆ ਜਿਹੜਾ ਵਾ ਬਾਰਸ਼ ਵੀ ਫਿਰ ਜਾਉਣਾ ਭਾਈ ਬਾਰਸ਼ ਵੀ ਲਈ ਠੀਕ ਠੀਕ ਹੋਰ ਵੀ ਜਗ੍ਹਾ ਤਾਂ ਹੈ ਭਾਈ ਇੱਥੇ ਹੀ ਬਸ ਪਤਾ ਇੱਥੇ ਹੀ ਸਾਰਾ ਠੀਕ ਠੀਕ ਹੈ ਜੀ ਸੋ ਦੇਖੋ ਦਿੱਕਤ ਇਹ ਹੁੰਦੀ ਨਾ ਤੁਸੀਂ ਦੁਕਾਨਦਾਰੋ ਭਾਈ ਤੁਹਾਨੂੰ ਤਾਂ ਪਰੇਸ਼ਾਨੀ ਹੁੰਦੀ ਹੈ ਨਾ ਕਿਉਂ ਕਸਟਮਰ ਜਦੋਂ ਆਉਣਾ ਉਹ ਦਿੱਕਤ ਹੁੰਦੀ ਹੈ ਨਾ ਸੋ ਦੁਕਾਨਦਾਰ ਨੇ ਵਿਚਾਰੇ ਜੀ ਉਹ ਜਿਆਦਾ ਬੋਲ ਨਹੀਂ ਸਕਦੇ ਪਰ ਹਾਲਾਤ ਜਿਹੜੇ ਦੇਖੋ ਕੀ ਨੇ ਜੀ ਤਕਰੀਬਨ ਦੇਖੋ ਤੁਸੀਂ ਪਾਣੀ ਜਿਹੜਾ ਛੱਪਣ ਲੱਗਾ ਦਾ ਵਾ ਔਰ ਇਹ ਸਾਰਾ ਪਾਣੀ ਜਿਹੜਾ ਵਾ ਜੀ ਉੱਪਰੋਂ ਚੋੜਿਆ ਜਿਹੜਾ ਵਾ ਉਹਦਾ ਪਾਣੀ ਡਿੱਗ ਰਿਹਾ ਵਾ ਸੋ ਦੇਖੋ ਨਾਲ ਹੀ ਸੀਟਸ ਆ ਬੈਠਣ ਵਾਸਤੇ ਜਦੋਂ ਕੋਈ ਆਏਗੀ ਸਵਾਰੀ ਆਏਗੀ ਤਾਂ ਬੈਠਣ ਵਾਸਤੇ ਵੀ ਬੜੀ ਦਿੱਕਤ ਹੁੰਦੀ ਹੈ ਜਦੋਂ ਪਾਣੀ ਚੋਏਗਾ ਜੀ ਤਾਂ ਫਿਰ ਔਖਾ ਤੇ ਹੋ ਜਾਂਦਾ ਕੰਮ ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਔਰ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਇਹਦਾ ਤੁ ਘੱਟ ਰੋਣਾ ਸੀ ਤਾਂ ਇਹਦੇ ਵਾਸਤੇ ਬੜੀ ਜਦੋਜਹਿਦ ਕੀਤੀ ਗਈ ਜੀ ਸੋ ਮੌਜੂਦਾ ਸਰਕਾਰ ਵੱਲੋਂ ਵੀ ਬੜੇ ਪਹਿਰੇ ਦਿੱਤੇ ਗਏ ਔਰ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਵੱਲੋਂ ਵੀ ਬੜੀ ਜਦੋਜਹਿਦ ਕੀਤੀ ਗਈ ਔਰ ਬڑے-ਵਡੇ ਉੱਚੇ ਦਾਅਵੇ ਵੀ ਕੀਤੇ ਗਏ ਔਰ ਇਹਦੀ ਲਾਈਫ ਵਾਲੋ ਵੀ ਦੱਸੇਗਾ ਕਿ ਇਹਦੀ ਲਾਈਫ ਬਹੁਤ ਜ਼ਿਆਦਾ ਵਸਟੈਂਡ ਦੀ ਪਰ ਅੱਜ ਹਾਲਾਤ ਜਿਹੜੇ ਆ ਜੀ بارش ਨੇ ਜਿਹੜੀ ਆ ਮੇਰੇ ਹਿਸਾਬ ਨਾਲ ਜਿਹੜੀ ਆ ਬਰਸਾਤ ਦਾ ਮੌਸਮ ਆ ਔਰ ਪਹਿਲੀ بارشੀ ਆ ਜਿਹੜੀ ਲਗਾਤਾਰ ਪਈ ਆ ਜੀ ਅੱਜ ਔਰ ਇੱਕ بارش ਨੇ ਜਿਹੜਾ ਵਾ ਜੀ ਇਹਦਾ ਰਿਜ਼ਲਟ ਕੱਟਦਾ ਵਾ ਵੀ ਇਹਦਾ ਰਿਜ਼ਲਟ ਕੀ ਆ ਜੀ ਵਸਟੈਂਡ ਦਾ ਸੋ ਇਹ ਤਸਵੀਰਾਂ ਤੁਹਾਡਾ ਸਾਂਝੀਆਂ ਕੀਤੀਆਂ ਜੀ ਸੋ ਹੋਰ ਵੀ ਕੁਝ ਦੇਖਦੇ ਆਂ ਇੱਥੇ ਜੇ ਕੋਈ ਵਿਅਕਤੀ ਨਾਲ ਗੱਲਬਾਤ ਵੀ ਕਰਦੇ ਆਂ ਦੇਖੋ ਜੀ ਇਹੀ ਤੇ ਰੋਜ਼ ਅਪਡਾਟ ਕਰਨੇ ਹੁੰਦੇ ਆ ਗੁਰਦਾਸਪੁਰ ਤੋਂ ਮਕੇਰੀਆਂ ਆ ਅਪਡ ਤੇ ਫਿਰ ਵੀ ਸਵਾਰੀਆਂ ਬੜੀ ਮੁਸ਼ਕਲਤ ਹੰਗੀ ਹੁੰਦੀ ਆ ਆਣ ਜਾਣ ਵਾਸਤੇ ਪਰ ਪੰਜਾਹ ਤੋਂ ਕਰੋੜਾ ਰੁਪਇਆ ਲਾਗੇ ਹੁੰਦੇ ਦਾ ਬਣਿਆ ਜੇ ਤੇ ਨਵੇਂ ਦਾ ਇਹ ਹਾਲ ਹੋ ਗਿਆ ਤਾਂ ਵੀ ਬੜੇ ਇਹ ਸਾਰੇ ਪਾਸੇ ਇਹੋ ਹਾਲ ਆ ਕੋਈ ਪਸੀਅਸ ਕੋਈ ਨਿਊਜ਼ ਹੁੰਦਾ ਹੈ ਕਿਸੇ ਦੀ ਗੱਲ ਆਇਆ ਫਿਰ ਵੀ ਚਲੋ ਅਹੀ ਅਹੀ ਪ੍ਰਸ਼ਾਸਨ ਨੂੰ ਕਹਾਂਗੇ ਜਾਂ ਕਿਨ ਨੂੰ ਜਿਨ੍ਹਾਂ ਦੇ ਹੱਥ ਹੈਗਾ ਕੰਮ ਇਹ ਜ਼ਰੂਰ ਕੰਮ ਕਰਾਉਣਾ ਚਾਹੀਦਾ ਹੈ ਕਿੰਨੀ ਮੁਸ਼ਕਲ ਹੁੰਦੀ ਪਾਜੀ ਮੁਸ਼ਕਲ ਹੈ ਆਣ ਜਾਣ ਵਾਸਤੇ ਸਵਾਰੀਆਂ ਜੇ ਬਾਰਿਸ਼ ਜ਼ਿਆਦਾ ਹੋ ਜਾਏ ਫਿਰ ਉਰੇ ਪੈਰ ਖਲੋਣਾ ਪੈਂਦਾ ਲੋਕਾਂ ਨੂੰ ਇਹ ਰੇਰ ਵੀ ਸਲਿੱਪ ਹੋ ਸਕਦਾ ਬਾਜੀ ਤੋ ਪੈਰ ਹੁਣੇ ਦੋ ਤਿੰਨ ਦਿਨ ਜਾਨੇ ਹੁਣੇ ਸਲਿੱਪ ਹੋਏ ਨੇ ਦੇਖ ਲੋ ਤੇ ਖਲੋ ਤੇ ਆਂ ਜੀ ਹਾਂਜੀ ਅਲੀ ਇਹ ਕੰਮ ਨਹੀਂ ਚੱਲਦਾ ਮੈਂ ਉਹ ਫਿਰ ਗੂਮੈਂਟ ਵਾਲੇ ਕੰਮ ਚੱਲਦਾ ਪਹਿਲੇ ਚੱਲਦੇ ਕੰਮ ਦੀ ਤਾਂ ਉਹ ਗੂਮੈਂਟ ਬੰਦ ਲਿਆ ਉੱਪਰ ਹਾਂਜੀ ਪੂਰਾ ਮੁਕੰਮਲ ਨਹੀਂ ਹੋਇਆ ਤੇ ਫੇਰੀ ਕੰਮ ਹੀ ਹਰਾਦ ਹੋ ਗਿਆ ਤੇ ਹਾਂ ਹੋਇਆ ਇਹ ਦੋ ਸਾਲ ਹੀ ਹੋਏ ਨੇ ਤਿੰਨ ਸਾਲ ਹੋਏ ਇਹ ਹਾਲ ਹੋ ਗਿਆ ਤੇ ਅੱਗੇ ਬਣਾਉਣਾ ਔਖਾ ਹੀ ਨਾ ਅਗੋਂ ਇਹ ਜ਼ਿਆਦਾ ਮੁਸ਼ਕਲ ਹੋਏਗੀ ਹਾਂਜੀ ਸੋ ਦੇਖੋ ਅਸੀਂ ਲਗਾਤਾਰ ਜਿਹੜਾ ਵਾ ਜਿਹੜੀਆਂ ਸਵਾਰੀਆਂ ਆ ਰਹੀਆਂ ਜਿਹੜੇ ਲੋਕ ਆ ਰਹੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਨੇ ਦੱਸਿਆ ਵਾ ਕਿ ਵੱਡੀ ਮੁਸ਼ਕਲ ਆ ਨਵਾਂ ਬੱਸ ਸਟੈਂਡ ਬਣਿਆ ਵਾ ਔਰ ਨਵਾਂ ਬੱਸ ਸਟੈਂਡ ਜਿਹੜਾ ਚੋਰੀਆ ਵਾ ਉਹ ਦਸੋ ਕਰੋੜਾ ਰੁਪਈਆ ਇੱਥੇ ਲੱਗਾ ਜੀ ਕਰੋੜਾ ਰੁਪਈਆ ਖਰਚ ਕੀਤਾ ਪਰ ਨਵਾਂ ਬੱਸ ਸਟੈਂਡ ਚੋਰੀਆ ਵਾ ਉਹ ਹਾਲਾਤ ਦੇਖ ਲੋ ਕੀ ਨੇ ਸੋ ਸਵਾਰੀਆਂ ਵੀ ਇੱਥੇ ਆ ਰਹੀਆਂ ਪੁੱਛਣੇ ਪਾ ਜੀ ਕਰੋੜਾ ਰੁਪਇਆ ਲਾ ਕੇ ਬੱਸ ਸਟੈਂਡ ਬਣਾਇਆ ਨਵੇਂ ਨੂੰ ਔਰ ਇਹ ਚੋਂ ਡਿਆ ਪਾ ਜੀ ਬੜੀ ਮਾੜੀ ਲਾਤ ਹੋ ਗਈ ਬੜੀ ਮਾੜੀ ਗੱਲ ਆ ਜਿਹੜਾ ਇੰਨੇ ਪੈਸੇ ਲਾ ਕੇ ਬੱਸ ਸਟੈਂਡ ਬਣਾਇਆ ਨਵਾ ਵਧੀਆ ਵਿੱਚ ਮਟੀਰੀਅਲ ਪਾਉਣਾ ਚਾਹੀਦਾ ਬਿਲਕੁਲ ਦੇਖੋ ਮਾੜਾ ਮਟੀਰੀਅਲ ਪਿਆ ਤਾਂ ਇਹ ਕਿੰਨਾ ਚਿਰ ਹੋਇਆ ਬਣੇ ਨੂੰ ਜੀ 2 ਸਾਲ ਪਾ ਜੀ ਹਾਂਜੀ ਇਹ ਫਿਰ ਮਾੜੀ ਗੱਲ ਹੈ ਨਾ ਨੇ ਹੁਣੇ ਹਾਲიან ਬੜੀ ਗਾਹ ਆਉਣ ਵਾਲੇ ਸਮਝ ਕੀ ਖਰਾਬ ਗਾਹ ਜਿੱਦਾਂ ਪਾਣੀ ਆਉਂਦਾ ਪਿਆ ਤੇ ਡਿੱਗ ਪੈਣੀ ਛੱਤ ਲੱਗਦਾ ਇਹ ਹੈਨਾ ਹਾਂਜੀ ਪਰ ਨੁਕਸਾਨ ਵੀ ਹੋ ਸਕਦਾ ਭਾਜੀ ਵੱਡਾ ਕੋਈ ਨੁਕਸਾਨ ਹੋ ਸਕਦਾ ਸਵਾਰੀਆਂ ਇੱਥੇ ਵੇਟ ਕਰਦੀਆਂ ਬਸਦੀ ਜਿੱਦਾਂ ਮੰਨ ਲਓ ਇੱਥੇ ਬੈਠੀਆਂ ਹੁੰਦੀਆਂ ਸਵਾਰੀਆਂ ਕਦੇ ਛੱਤ ਡਿੱਗ ਡਿੱਗ ਸਕਦੇ ਜਿਹਦੇ ਹਿਸਾਬ ਨਾਲ ਦੇਖੋ ਅੱਜ ਅੱਜ ਤੇ ਕਹਰੇ ਡਿੱਗੇ ਵੀ ਆ ਬੰਦੇ ਭਾਜੀ ਤੇ ਕਈ ਬੰਦੇ ਸਲਿੱਪ ਹੋਏ ਜੀ ਇਹ ਪਾਣੀ ਜਿੱਦਾਂ ਖੜਿਆ ਜੀ ਤੇ ਡਿੱਗ ਸਕਦੇ ਬੰਦੇ ਜਿੱਦਾਂ ਹੁਣ ਸਵਾਰੀਆਂ ਚੜ੍ਹਦੀਆਂ ਇਥੋਂ ਬਾਅਦੇ ਕੋਈ ਚੜਾਉਣ ਆਉਂਦਾ ਹੈਨਾ ਬਿਲਕੁਲ ਬਿਲਕੁਲ ਨੁ ਮਾਂਗੇ ਦੀ ਇਹੀ ਆ ਵੀ ਇਹਦੀ ਵਧੀਆ ਚਾਹੀਦਾ ਸੀ ਪਹਿਲਾਂ ਜਾਂਚ ਹੋਣੀ ਚਾਹੀਦੀ ਆ ਹਾਂ ਬਿਲਕੁਲ ਕਿੰਨੇ ਕੇ ਪੈਸੇ ਲੱਗੇ ਆ ਕਿਹੜਾ ਮਟੀਰੀਅਲ ਲੱਗਾ ਵਿੱਚ ਜਾਂਚ ਹੋਣੀ ਚਾਹੀਦੀ ਠੀਕ ਧੰਨਵਾਦ ਬਾਜੀ ਸੋ ਦੇਖੋ ਇਹ ਸਵਾਰੀਆਂ ਨੇ ਜਿਹੜੀਆਂ ਆਪਣੀਆਂ ਦੱਸ ਰੀਆਂ ਨੇ ਵੀ ਜਾਂਚ ਹੋਣੀ ਚਾਹੀਦੀ ਆ ਔਰ ਪਤਾ ਕਰਨਾ ਚਾਹੀਦਾ ਵੀ ਇਹ ਕਹਾਣੀ ਕੀ ਦੇ ਵਿੱਚ ਅਸਲ ਵਿੱਚ ਗੁੰਝਲ ਕੀ ਆ ਆ ਦੇਖੋ ਦੂਸਰੀ ਸਾਈਡ ਉਹ ਤੁਹਾਨੂੰ ਆਊਟਸਾਈਡ ਦਿਖਾਈ ਆ ਇਸ ਸਾਈਡ ਤੇ ਵੀ ਦੇਖੋ ਤੁਸੀਂ ਇਹ ਵੀ ਉੱਪਰ ਚੋ ਰਿਆ ਵਾ ਔਰ ਨੀਚੇ ਜਿਹੜਾ ਪਾਣੀ ਡਿੱਗ ਰਿਹਾ ਵਾ ਜੀ ਲਗਾਤਾਰ ਔਰ ਇਸ ਤੋਂ ਅੱਗੇ ਵੀ ਆ ਜੀ ਕਈ ਜਗ੍ਹਾ ਤੇ ਜਿਹੜਾ ਵਾ ਇਹੀ ਹਾਲਾਤ ਨੇ ਲਗਾਤਾਰ ਪ ਔਰ ਮੈਂ ਇਹ ਹਰਾਨ ਬੜਾਵਾ ਕਿ ਪਹਿਲੀ ਬਰਸਾਤ ਨਾਲ ਇਹ ਹਾਲਾਤ ਹੋ ਗਿਆ ਤਾਂ ਗਾਂ ਕੀ ਬਣੇਗਾ ਔਰ ਸਫਾਈ ਨੂੰ ਲਾਗੇ ਇੱਥੇ ਦੱਸੋ ਤੁਸੀਂ ਸਫਾਈ ਦਾ ਵੀ ਬੜੇ ਮਾੜੇ ਹਾਲ ਹੈ ਜੀ ਉਹ ਦੇਖੋ ਡਸਟਬਿਨ ਕੁੱਤੇ ਇੱਥੇ ਜਿਹੜੇ ਆ ਜੀ ਡਸਟਬਿਨ ਵਿੱਚ ਉਹ ਮਾਰ ਰਹੇ ਆ ਔਰ ਤਕਰੀਬਨ ਜਿਹੜਾ ਵਾ ਗੰਦਗੀ ਪਈਦੀ ਆ ਉਹਦੇ ਵੱਲ ਵੀ ਕਿਸੇ ਦਾ ਧਿਆਨ ਨਹੀਂ ਹੈਗਾ ਸੋ ਤਕਰੀਬਨ ਜਿਹੜਾ ਵਾ ਧਿਆਨ ਦੇਣ ਦੀ ਲੋੜ ਹੈ ਜੀ ਸੋ ਸਾਨੂੰ ਲਗਾਤਾਰ ਲੋਕ ਫੋਨ ਕਰ ਰਹੇ ਸੀ ਕਿ ਇਹ ਸਬਸਟੈਂਡ ਦੇ ਵਿੱਚ ਜਿਹੜਾ ਵਾ ਬਸਟੈਂਡ ਚੋਰੀਆ ਵਾ ਸਮੱਸਿਆ ਵੱਡੀ ਆ ਇਹਨੂੰ ਜਾਗਰ ਕਰੋ ਸੋ ਇਹ ਦਿਖਾਈ ਖਬਰ ਸੀ ਜੀ ਸਾਡਾ ਮਕਸਦ ਇਹ ਹੀ ਆ ਕਿ ਪ੍ਰਸ਼ਾਸਨ ਤੱਕ ਔਰ ਜੇ ਰੁਪਏ ਦੀ ਲੋੜ ਹੈ ਤਾਂ ਰੁਪਏ ਵੀ ਦਿੱਤੇ ਜਾਵੇ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਰਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਨੁਕਸਾਨ ਤਾਂ ਹੋ ਸਕਦਾ ਆ। ਹਾਂਜੀ। ਕੀ ਹਾਲ ਹੋਣਾ ਜੀ ਦਾ ਪਿੰਡ ਦਾ? ਇਹਨਾਂ ਦਾ ਸਹੀ ਕਰਨਾ ਚਾਹੀਦਾ ਆ। ਰਿਪੇਅਰ ਹੋਣੀ। ਹਾਂਜੀ। ਕੀ ਮੰਗ ਕਰਦੇ ਪਾਜੀ ਨਵਾਂ ਬੱਸ ਸਟੈਂਡ ਕਰੋੜਾਂ ਰੁਪਏ ਲੱਗਾ ਪਰ ਇਹਦਾ ਹੱਥ ਮੜੀ ਹੋ ਗਿਆ ਚੋਰ ਹੋਵੇ। ਇਹਦਾ ਇਹ ਪ੍ਰਸ਼ਾਸਨ ਚਾਹੀਦਾ ਵੀ ਇਹਦਾ ਕੋਈ ਹੱਲ ਕਰੇ। ਜੇ ਨਵੇਂ ਦੇ ਹਾਲਾ ਤੇ ਪਾਣੀ ਦਾ ਕੀ ਹਾਲ ਹੁੰਦਾ ਫਿਰ? ਸਾਲ ਦੇ ਪਾਜੀ ਅੱਜ ਮਨੇ ਕਿਤੇ ਦੋ ਤਿੰਨ ਬੰਦੇ ਸਲਿੱਪ ਹੀ ਹੋ ਗਏ ਸੀ ਡਿੱਗੇ ਗਏ ਦੇਖ ਕੇ ਸੱਟਾਂ ਲੱਗ ਗਈਆਂ ਜੇ ਇੰਨਾ ਹਾਲ ਮਖਾ ਦੀ ਬਹੁਤ ਮਾਰਾ ਚਿੱਕੜੀ ਚਿੱਕੜਾ ਤੁਸੀਂ ਡਿੱਗਣਾ ਤਾਂ ਆਏ ਲੋਕਾਂ ਨੇ ਪਰ ਗਲੀ ਬਿਲਡਿੰਗ ਦਾ ਹਾਲ ਪਾਜੀ ਤੇ ਦਾਹ ਪੁਰਾਣੀਆਂ ਦਾ ਕੀ ਫਿਰ ਕੋਈ ਸਮਝ ਕੀ ਹੋਏਗਾ ਨਾ ਇਹ ਤਾਂ ਹੁਣ ਇੰਨਾ ਸਰਕਾਰ ਨੂੰ ਚਾਹੀਦਾ ਜੀ ਬਲਦੇ ਸੋ ਕੀ ਮੰਗ ਕੀ ਕਰਦੇ ਪਾਜੀ ਮੰਗਦੇ ਹੋ ਗੱਲ ਨਹੀਂ ਸਰਕਾਰ ਨੂੰ ਚਾਹੀਦਾ ਫਿਰ ਤਾਂ ਕੋਈ ਹੱਲ ਕਰੇ ਤੇ ਚੰਗਾਈ ਕੋਈ ਚੀਜ਼ ਬਣਾਉਣ ਬਿਲਕੁਲ ਹਾਂ